ਸਤਿ ਸ਼੍ਰੀ ਅਕਾਲ ਦੋਸਤੋ, MSTV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ Mukesh sood. ਅਸੀਂ ਇਸ ਸਮੇਂ ਖੜੇ ਹਾਂ ਕੋਤਵਾਲੀ ਸਾਹਿਬ ਮੋਰਿੰਡਾ ਵਿਖੇ, ਜਿੱਥੇ ਇੱਕ ਵਿਸ਼ਾਲ ਖੂਨਦਾਨ ਕੈਂਪ, ਅੱਠਵਾਂ ਖੂਨਦਾਨ ਕੈਂਪ ਸਭ ਕੁਝ ਤੇਰਾ ਸੋਸਾਇਟੀ ਵੱਲੋਂ ਲਗਾਇਆ ਗਿਆ ਹੈ। ਅੱਜ ਅਸੀਂ ਮੌਕੇ ਤੇ ਮੌਜੂਦ ਹਾਂ ਤੇ ਤੁਹਾਨੂੰ ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਅੱਠਵਾਂ ਖੂਨਦਾਨ ਕੈਂਪ ਜੋ ਹੈ ਪੀਜੀਆਈ ਦੀ ਟੀਮ ਦੇ ਡਾਕਟਰਾਂ ਦੇ ਸਹਿਯੋਗ ਨਾਲ ਲਗਾਇਆ ਗਿਆ ਹੈ। ਅੱਜ ਸਾਡੇ ਨਾਲ ਜੁੜੇ ਹਨ ਸਭ ਕੁਝ ਤੇਰਾ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ। ਗੱਲ ਕਰਦੇ ਹਾਂ ਉਹਨਾਂ ਨਾਲ। ਸਰ, ਕੀ ਕਹਿਣਾ ਚਾਹੋਗੇ ਇਸ ਕੈਂਪ ਬਾਰੇ?
ਇਹ ਕੈਂਪ ਆਪਣਾ ਜੀ ਸਭ ਕੁਝ ਤੇਰਾ ਵੈਲਫੇਅਰ ਸੋਸਾਇਟੀ ਮੋਰਿੰਡਾ ਵੱਲੋਂ ਲਗਾਇਆ ਗਿਆ ਹੈ, ਜੋ ਕਿ ਅੱਠਵਾਂ ਖੂਨਦਾਨ ਕੈਂਪ ਹੈ, ਜੋ ਕਿ ਅਸੀਂ ਆਉਣ ਹਰੇਕ ਸਮੇਂ ਮਤਲਬ ਕੋਸ਼ਿਸ਼ ਕਰਦੇ ਹਾਂ ਕਿ ਪੀਜੀ ਟੀਮ ਜਾਂ ਸਾਡੀ ਸਰਕਾਰੀ ਟੀਮ ਹੀ ਕੋਈ ਜਾਂ ਰੋਪੜ ਤੋਂ ਜਾਂ ਮੋਹਾਲੀ ਤੋਂ ਪਹੁੰਚੇ ਟੀਮ ਦੇ ਵਿੱਚ, ਤੇ ਸਾਡੇ ਹਰੇਕ ਵਾਰੀ ਡੋਨਰ ਤਕਰੀਬਨ 50 ਤੋਂ 70, 80 ਦੇ ਕਰੀਬ ਪਹੁੰਚਦੇ ਆ। ਬਹੁਤ ਅਸੀਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਤੇ ਇਹ ਵਿਸ਼ੇਸ਼ ਸਹਿਯੋਗੀ ਬਾਬਾ ਸੁਰਿੰਦਰ ਸਿੰਘ ਜੀ ਕਾਰ ਸੇਵਾ ਵਾਲਿਆਂ ਵੱਲੋਂ ਸਹਿਯੋਗ ਦਿੱਤਾ ਜਾਂਦਾ ਸਾਨੂੰ ਕਿ ਤੁਸੀਂ ਇਹ ਉਪਰਾਲਾ ਕਰੋ, ਤੇ ਸਾਡਾ ਇੱਦਾਂ ਉਪਰਾਲਾ ਕੀਤਾ ਜਾਂਦਾ ਹੈ। ਸਾਡੀ ਸੰਸਥਾ ਵੱਲੋਂ ਪੂਰਾ ਉਪਰਾਲਾ ਕਰਕੇ ਇਹ ਬਹੁਤ ਵਧੀਆ ਨੇਪਰੇ ਚਾੜ੍ਹਿਆ ਜਾਂਦਾ ਕੰਮ। ਅਸੀਂ ਸਭ ਦਾ ਸ਼ੁਕਰਗੁਜ਼ਾਰ ਹਾਂ ਜੋ ਸਾਡੇ ਡੋਨਰ ਇੱਥੇ ਆਏ ਆ ਤੇ ਸਾਨੂੰ ਪੂਰਾ ਡੋਨੇਟ ਕਰਦੇ ਆ ਤੇ ਟੀਮ 'ਚ ਪੂਰਾ ਭਾਗ ਲੈਂਦੇ ਸਾਡੇ ਪ੍ਰੋਗਰਾਮ ਵਿੱਚ। ਅਸੀਂ ਬਹੁਤ ਧੰਨਵਾਦ। ਅਸੀਂ ਸਭ ਨੂੰ ਕਹਿਣਾ ਚਾਹੁੰਦੇ ਹਾਂ ਵੀ ਕੈਂਪ ਇੱਦਾਂ ਦੇ ਲਗਾਓ ਜੋ ਬੱਚੇ ਸਾਡੇ ਕੈਂਪਾਂ ਨਾਲ ਜੁੜਨ, ਅੱਗੇ ਡੋਨੇਟ ਕਰਨ ਤੇ ਜਾਂ ਕਿਸੇ ਦੇ ਲੋੜਵੰਦ ਦੇ ਕੰਮ ਆ ਸਕੇ ਬਲੱਡ।
ਸੋ ਇਹ ਸਨ ਸਭ ਕੁਝ ਤੇਰਾ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ, ਜਿਨ੍ਹਾਂ ਨੇ ਇਹ ਗੱਲਬਾਤ ਸਾਡੇ ਨਾਲ ਕੀਤੀ।
ਕੈਮਰਾਮੈਨ ਹਨੀ ਦੇ ਨਾਲ Mukesh sood ਦੀ ਰਿਪੋਰਟ, ਮੋਰਿੰਡਾ ਤੋਂ।